ਮੇਰੇ ਹਸਬੈਂਡ ਨੂੰ ਬੁਖਾਰ ਹੋ ਰਿਹਾ ਸੀਗਾ, ਡੇਂਗੂ ਹੀ। ਉਹਨਾਂ ਨੇ ਮੈਂਟਲੀ ਹਰਾਸਮੈਂਟ ਕੀਤਾ ਉਹਨਾਂ ਨੂੰ ਤੇ ਉਹਨਾਂ ਨੇ ਇਲਾਜ ਨਹੀਂ ਕਰਾਇਆ ਪ੍ਰੋਪਰ। ਲੋਕਲ ਡਿਸਪੈਂਸਰੀ ਚੋਂ ਦਵਾਈ ਦਵਾਈ ਗਏ, ਉਹ ਤੜਫੀ ਗਏ ਉੱਥੇ, ਸਾਨੂੰ ਕਹੀ ਗਏ ਉਰੋਂ ਕਢਵਾ ਲਓ।
4 ਸਾਲ ਵਧੇ ਕੰਪਨੀ 'ਚ। ਇਹ ਅਫਰੀਕਾ ਪਿਛਲੇ ਸਾਲ ਭੇਜਤਾ ਸੀ ਸਾਂਝੀ ਕੰਪਨੀ ਵਿੱਚ ਇੰਡੀਆ ਦੀ ਤੇ ਇਹਨਾਂ ਦੀ ਅਫਰੀਕਾ ਵਾਲਿਆਂ ਦੀ। ਉੱਥੇ ਜਿਹੜੇ ਇਹਨਾਂ ਨੇ ਵਾਅਦਾ ਕੀਤਾ ਤੇ ਤੈਨੂੰ ਗੱਡੀ ਦੇਵਾਂਗੇ, ਸਾਰਾ ਇਲਾਜ ਤੈਨੂੰ ਸਹੀ ਦੇਵਾਂਗੇ। ਉੱਥੇ ਬਹੁਤ ਬਿਮਾਰ ਹੈ, 16 ਘੰਟੇ ਬੁਖਾਰ ਨਹੀਂ ਉਤਰਿਆ ਜੀ, ਨਾ ਕੋਈ ਲਿਜਾਣ ਵਾਲਾ ਕਿਤੇ, ਨਾ ਕੋਈ ਨਾ ਹਸਪੀਟਲ 100 ਕਿਲੋਮੀਟਰ ਤੇ।
ਉਹਨਾਂ ਨੂੰ ਬੁਖਾਰ ਬਹੁਤ ਲੰਬੇ ਟਾਈਮ ਤੋਂ ਹੋ ਰਿਹਾ ਸੀਗਾ। ਉਹ ਕਹੀ ਜਾਂਦੇ ਸੀ ਸਾਨੂੰ ਵੀ ਮੈਨੂੰ ਬੁਖਾਰ ਬਹੁਤ ਆ, ਕੰਪਨੀ ਵਾਲੇ ਮੇਰੀ ਕੋਈ ਗੌਰ ਨਹੀਂ ਕਰਦੇ ਹੈਗੇ।
ਇਹ ਅਫਰੀਕਾ ਪਿਛਲੇ ਸਾਲ ਭੇਜਤਾ ਸੀ ਸਾਂਝੀ ਕੰਪਨੀ ਵਿੱਚ ਇੰਡੀਆ ਦੀ ਤੇ ਇਹਨਾਂ ਦੀ ਅਫਰੀਕਾ ਵਾਲਿਆਂ ਦੀ।
ਪਲੱਸ 2 ਚ ਪੜ੍ਹਦਾ ਬੇਟਾ, ਬੇਟੀ ਛੋਟੀ ਹੈਗੀ, 10-11 ਕੁ ਸਾਲ ਦੀ ਹੈ ਜੀ।
ਵੀ ਕੁਲਵੀਰ ਸਿੰਘ ਦਾ ਜੋ ਨੁਕਸਾਨ ਹੋਣਾ ਸੀ ਪਰਿਵਾਰ ਦਾ ਜਾਂ ਉਹ ਤਾਂ ਨਹੀਂ ਘਾਟਾ ਪੂਰਾ ਹੋ ਸਕਦਾ, ਪਰ ਅਸੀਂ ਉਹਦੇ ਇਨਸਾਫ ਵਾਸਤੇ ਕੰਪਨੀ ਦੇ ਖਿਲਾਫ ਜ਼ਰੂਰ ਲੜਾਂਗੇ।
ਬਾਈ, ਕੀ ਗੱਲ ਹੋਈ ਸੀ ਤੁਹਾਡੇ ਹਸਬੈਂਡ ਨਾਲ?
ਮੇਰੇ ਹਸਬੈਂਡ ਨੂੰ ਬੁਖਾਰ ਹੋ ਰਿਹਾ ਸੀਗਾ, ਡੇਂਗੂ ਹੀ। ਉਹਨਾਂ ਨੇ ਮੈਂਟਲੀ ਹਰਾਸਮੈਂਟ ਕੀਤਾ ਉਹਨਾਂ ਨੂੰ ਤੇ ਉਹਨਾਂ ਨੇ ਇਲਾਜ ਨਹੀਂ ਕਰਾਇਆ ਪ੍ਰੋਪਰ। ਲੋਕਲ ਡਿਸਪੈਂਸਰੀ ਚੋਂ ਦਵਾਈ ਦਵਾਈ ਗਏ, ਉਹ ਤੜਫੀ ਗਏ ਉੱਥੇ, ਸਾਨੂੰ ਕਹੀ ਗਏ ਉਰੋਂ ਕਢਵਾ ਲਓ ਮੈਨੂੰ, ਉਰੋਂ ਕਢਵਾ ਲਓ, ਪਰ ਇਹਨਾਂ ਨੇ ਗੋਲੀਆਂ ਦੇ ਦਿੰਦੇ ਸੀ, ਠੀਕ ਮਾੜਾ ਮੋਟਾ ਠੀਕ ਹੋ ਜਾਂਦਾ ਸੀਗਾ, ਫਿਰ ਕੰਮ ਤੇ ਵਗ ਜਾਂਦੇ ਸੀਗੇ। ਇੱਕ ਦਿਨ ਬਾਹਰ ਗਏ, ਉੱਥੇ 4 ਘੰਟੇ ਬਾਹਰ ਹੀ ਖੜੇ ਰਹੇ, ਕੰਪਨੀ ਵਾਲਿਆਂ ਨੇ ਅੰਦਰ ਨਹੀਂ ਵੜਨ ਦਿੱਤਾ ਉਹਨਾਂ ਨੂੰ। ਉਹਦੇ ਨਾਲ ਉਹਨਾਂ ਦੇ ਦਿਮਾਗ ਤੇ ਲੋਡ ਪੈ ਰਿਹਾ ਸੀਗਾ ਤੇ ਉਹਨਾਂ ਨੇ ਦਵਾਈ ਨਹੀਂ ਦਵਾਈ ਹੈਗੀ। ਸਾਰੀ ਕੰਪਨੀ ਵਾਲੇ ਵਿੱਚੇ ਨੇਗੇ।
ਬਾਪੂ ਜੀ, ਕੀ ਲੱਗਦੇ ਸੀ ਆਪਣੇ?
ਬੇਟਾ ਤੇ ਜੀ ਮੇਰਾ।
ਤੁਹਾਡਾ ਬੇਟਾ ਸੀਗਾ। ਕਿੰਨੇ ਟਾਈਮ ਤੋਂ ਕੰਪਨੀ 'ਚ ਕੰਮ ਕਰ ਰਿਹਾ ਸੀ?
ਇਹ ਕੰਪਨੀ ਤਾਂ ਕਾਫੀ ਸਾਲ ਹੋ ਗਏ ਜੀ, ਕਈ 3-4 ਸਾਲ ਹੋ ਗਏ ਕੰਪਨੀ 'ਚ। ਇਹ ਅਫਰੀਕਾ ਪਿਛਲੇ ਸਾਲ ਭੇਜਤਾ ਸੀ ਸਾਂਝੀ ਕੰਪਨੀ ਵਿੱਚ ਇੰਡੀਆ ਦੀ ਤੇ ਇਹਨਾਂ ਦੀ ਅਫਰੀਕਾ ਵਾਲਿਆਂ ਦੀ। ਉੱਥੇ ਜਿਹੜੇ ਇਹਨਾਂ ਨੇ ਵਾਅਦਾ ਕੀਤਾ ਤੇ ਤੈਨੂੰ ਗੱਡੀ ਦੇਵਾਂਗੇ, ਸਾਰਾ ਇਲਾਜ ਤੈਨੂੰ ਸਹੀ ਦੇਵਾਂਗੇ। ਉੱਥੇ ਬਹੁਤ ਬਿਮਾਰ ਹੈ, 16 ਘੰਟੇ ਬੁਖਾਰ ਨਹੀਂ ਉਤਰਿਆ ਜੀ, ਨਾ ਕੋਈ ਲਿਜਾਣ ਵਾਲਾ ਕਿਤੇ, ਨਾ ਕੋਈ ਨਾ ਹਸਪੀਟਲ 100 ਕਿਲੋਮੀਟਰ ਤੇ ਜੀ। ਫਿਰ ਇਹਨਾਂ ਦੇਖਭਾਲ ਟੈਲੀਫੋਨ ਕਰੀ, ਇਹਨਾਂ ਸੁਣੀ ਨਹੀਂ, ਕਹਿੰਦੇ ਬਹਾਨੇ ਮਾਰਦਾ ਇਹ। ਉਹ ਸਾਡੇ ਕੋਲ ਸਾਰੀ ਸਟੇਟਮੈਂਟ ਪਈ ਹੈ ਉਹਦੀ। ਤੇ ਅਸੀਂ ਕਹਿੰਦੇ ਹਾਂ ਬੱਚੇ ਛੋਟੇ ਛੋਟੇ, ਮੈਂ ਬਜ਼ੁਰਗਾਂ ਕੰਮ ਨਹੀਂ ਹੁੰਦਾ।
ਬਾਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਬ੍ਰਦਰ ਸੀਗੇ ਵੀ, ਮੇਰੇ ਵੱਡੇ ਵੀਰ ਜੀ ਸੀਗੇ।
ਤੁਹਾਡੇ ਵੱਡੇ ਵੀਰ ਜੀ ਸੀਗੇ।
ਹਾਂਜੀ।
ਕੀ ਘਟਨਾ ਹੋਈ ਹੈ ਸਾਰੀ?
ਉਹਨਾਂ ਨੂੰ ਬੁਖਾਰ ਬਹੁਤ ਲੰਬੇ ਟਾਈਮ ਤੋਂ ਹੋ ਰਿਹਾ ਸੀਗਾ। ਉਹ ਕਹੀ ਜਾਂਦੇ ਸੀ ਸਾਨੂੰ ਵੀ ਮੈਨੂੰ ਬੁਖਾਰ ਬਹੁਤ ਆ, ਕੰਪਨੀ ਵਾਲੇ ਮੇਰੀ ਕੋਈ ਗੌਰ ਨਹੀਂ ਕਰਦੇ ਹੈਗੇ, ਮੇਰਾ ਕੋਈ ਇਲਾਜ ਨਹੀਂ ਕਰਾਉਂਦੇ ਹੈਗੇ। ਅਸੀਂ ਕਿਹਾ ਵੀ ਤੁਸੀਂ ਇੱਥੇ ਆ ਜਾਓ। ਕਹਿੰਦੇ ਮੈਂ ਬਹੁਤ ਵਾਰੀ ਕਹਿਤਾ ਵੀ ਮੈਨੂੰ ਮੇਰਾ ਵੀਜ਼ਾ ਲਵਾ ਦਿਓ, ਵੀਜ਼ਾ ਨਹੀਂ ਲਵਾ ਰਹੇ ਸੀ ਉਹਦਾ।
ਹੈਗੇ ਕਿੱਥੇ ਸੀਗੇ, ਕਿਹੜੀ ਜਗ੍ਹਾ ਸੀ?
ਉਹ ਅਫਰੀਕਾ ਸੀਗੇ।
ਕਿੱਥੇ ਸੀਗੇ?
ਅਫਰੀਕਾ ਜੀ।
ਅਫਰੀਕਾ 'ਚ।
ਅਫਰੀਕਾ ਸੀਗੇ ਵੀਰ ਜੀ।
ਠੀਕ ਹੈ ਜੀ। ਮਤਲਬ ਉੱਥੇ ਇਹਨਾਂ ਨੇ ਵੀਜ਼ਾ ਲਾ ਕੇ ਭੇਜਿਆ ਨਹੀਂ ਕੰਪਨੀ?
ਨਾ ਜੀ, ਇਹ ਬਹੁਤ ਤੰਗ ਕਰਦੇ ਨੇ ਨਾ, ਕਿਸੇ ਵਧੀਆ ਹਸਪੀਟਲ 'ਚ ਦਵਾਈ ਨਹੀਂ ਦਵਾਈ। ਇਹਨਾਂ ਨੂੰ ਦਵਾਈ ਵੈਸੇ ਨਾਰਮਲ ਦੇਈ ਗਏ, ਉਹਨਾਂ ਨੇ ਲੋਡ ਪਾ ਲਿਆ ਦਿਮਾਗ ਤੇ, ਬਹੁਤ ਜ਼ਿਆਦਾ ਲੋਡ ਸੀਗੇ ਉਹਨਾਂ ਦੇ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ।
ਠੀਕ ਹੈ,
ਅਸੀਂ ਹਰ ਰੋਜ਼ ਫੋਨ ਕਰਦੇ, ਸਾਡਾ ਮੈਸੇਜ ਹੁੰਦਾ, ਕਹਿੰਦੇ ਮੈਂ ਠੀਕ ਨਹੀਂ ਹੈਗਾ, ਸਾਨੂੰ ਇਹੀ ਗੱਲ ਕਹਿੰਦਾ, ਕਹਿੰਦਾ ਕੰਪਨੀ ਵਾਲੇ ਮੇਰਾ ਵੀਜ਼ਾ ਨਹੀਂ ਲਵਾ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਹੋਏ ਜੀ। ਇੱਕ ਇਹ ਜਗ੍ਹਾ ਬਣਾਉਣ ਲੱਗ ਰਹੇ ਨੇ ਜੀ, ਇਹ ਜਵਾਕੜੀ ਹੁਣ ਕਿੱਥੇ ਫਿਰੂਗੀ ਜੀ?
ਇਹ ਵਿਚਾਰੇ
ਤੇ ਬਾਕੀ ਜਿਹੜਾ ਭੋਗ ਦਾ ਖਰਚਾ ਉਹ ਦੇਣ ਜੀ, ਬਾਕੀ ਕੋਈ ਇੱਕ ਬੱਚੇ ਨੂੰ ਨੌਕਰੀ ਵੀ ਦੇਣੀ ਚਾਹੀਦੀ ਇਹਨਾਂ ਨੂੰ ਜੀ।
ਠੀਕ ਹੈ।
ਹਾਂਜੀ, ਇਹ ਬਿਮਾਰ
ਬੱਚੇ ਬੱਚੇ ਕਿੱਡੇ ਕਿੱਡੇ ਨੇ?
ਦੋ ਬੱਚੇ ਨੇ ਜੀ, ਪਲੱਸ 2 ਚ ਪੜਦਾ ਬੇਟਾ, ਬੇਟੀ ਛੋਟੀ ਹੈਗੀ, 10 11 ਕੁ ਸਾਲ ਦੀ ਹੈ ਜੀ।
ਵੀਰ ਜੀ, ਆਪਾਂ ਹਸਪੀਟਲ ਦੇ ਅੱਗੇ ਖੜੇ ਹਾਂ ਸੁਨਾਮ ਦੇ ਵਿੱਚ।
ਹਾਂਜੀ।
ਕੀ ਘਟਨਾ ਕੀ ਹੋਈ ਸੀਗੀ? ਤੋਂ ਤੁਸੀਂ ਦੱਸ ਰਹੇ ਸੀਗੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਸੀਗੇ, ਕੌਣ ਸੀਗੇ ਉਹ, ਕੀ ਘਟਨਾ ਹੋਈ ਹੈ, ਦੱਸੋਗੇ ਮਾੜਾ ਜਿਹਾ?
ਮੇਰੇ ਰਿਸ਼ਤੇਦਾਰ ਨੇ ਜੀ ਕੁਲਵੀਰ ਸਿੰਘ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਜੀਜਾ ਜੀ ਲੱਗਦੇ ਨੇ।
ਤੁਹਾਡੇ ਜੀਜਾ ਜੀ ਲੱਗਦੇ।
ਕੁਲਵੀਰ ਸਿੰਘ ਸਨੋਪ ਸੁਖਦੇਵ ਸਿੰਘ।
ਠੀਕ ਹੈ ਜੀ।
ਉਹ ਕੁਝ ਸਾਲਾਂ ਤੋਂ ਮਤਲਬ ਇੱਕ TRV company ਹੈ ਲੁਧਿਆਣੇ ਦੀ, ਉੱਥੇ ਉਹ ਇੱਕ ਦੋ ਸਾਲਾਂ ਤੋਂ ਕੰਮ ਕਰ ਰਹੇ ਸੀਗੇ ਤੇ ਉਹਨਾਂ ਨੇ 2 ਸਾਲਾਂ ਤੋਂ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ? 2 ਸਾਲ।
2 ਸਾਲਾਂ ਤੋਂ ਕੰਮ ਕਰਦੇ ਸੀਗੇ ਤੇ ਉਹਨਾਂ ਨੇ 1.5 ਸਾਲ ਤੋਂ ਆਪਣੇ ਕੁਲਵੀਰ ਸਿੰਘ ਨੂੰ ਸਾਊਥ ਅਫਰੀਕਾ ਭੇਜਿਆ ਹੋਇਆ ਸੀਗਾ। ਉੱਥੇ ਉਹਨਾਂ ਨੇ ਕੀ ਹੈ, ਉੱਥੇ ਉਹਨਾਂ ਨੇ ਬਿਲਕੁਲ ਵੀ ਉਹਦਾ ਟ੍ਰੀਟਮੈਂਟ ਨਹੀਂ ਕਰਾਇਆ, ਉੱਥੇ ਉਹ ਬਿਮਾਰ ਹੋ ਗਏ ਸੀਗੇ।
ਅੱਛਾ, ਉੱਥੇ ਜਾ ਕੇ ਬਿਮਾਰ ਹੋ
ਉੱਥੇ ਉਹਨੂੰ ਫੈਸਿਲਿਟੀ ਨਹੀਂ ਪ੍ਰੋਵਾਈਡ ਕੀਤੀ ਗਈ। ਜਿਵੇਂ ਇੱਥੇ ਕਹਿ ਕੇ ਲੱਗੇ ਸੀਗੇ ਤੁਹਾਨੂੰ ਪ੍ਰੋਪਰ ਮਕਾਨ ਮਿਲੂਗਾ, ਗੱਡੀ ਮਿਲੂਗੀ, ਏਸੀ ਵਾਲਾ ਰੂਮ ਸਾਰਾ ਪ੍ਰੋਪਰ ਮਿਲੂਗਾ ਖਾਣ ਪੀਣ ਦਾ, ਪਰ ਉੱਥੇ ਉਹਨੂੰ ਲੈ ਗਏ, ਪਰ ਉੱਥੇ ਉਹਨੂੰ ਕੋਈ ਵੀ ਐਵੇਂ ਦੀ ਫੈਸਿਲਿਟੀ ਨਹੀਂ ਪ੍ਰੋਵਾਈਡ ਹੋਈ, ਜਿਸ ਕਾਰਨ ਉਹਨਾਂ ਦੀ ਉੱਥੇ ਤਬੀਅਤ ਖਰਾਬ ਹੋ ਗਈ। ਉੱਥੇ ਉਹਨਾਂ ਨੂੰ ਡੇਂਗੂ ਹੋ ਗਿਆ ਤੇ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਵੀ ਉੱਥੇ ਕੋਈ ਅਵੇਲੇਬਲ ਨਹੀਂ ਕੀਤੀ ਗਈ। ਇੱਕ ਸਿੰਪਲ ਜਿਹੇ ਡਾਕਟਰ ਕੋਲ ਲੈ ਕੇ ਜਾਇਆ ਗਿਆ ਤੇ ਉਹ ਟੀਕਾ ਲਾ ਕੇ ਉਹਨੂੰ ਘਰੇ ਤੋਰ ਦਿਆ ਕਰੇ, ਜਿਸ ਕਾਰਨ ਉਹਨਾਂ ਦੀ ਹਾਲਤ ਦਿਨੋਂ ਦਿਨ ਵਿਗੜਦੀ ਗਈ ਤੇ 2-3 ਮਹੀਨੇ ਬਾਅਦ ਉਹ ਜਦੋਂ ਇੱਥੇ ਪੰਜਾਬ ਆਏ, ਉੱਥੇ 2-3 ਮਹੀਨੇ ਲਗਾਤਾਰ ਉਹ ਬਿਮਾਰ ਰਹੇ ਨੇ। ਜਦੋਂ ਉਹ ਪੰਜਾਬ ਆਏ ਤਾਂ ਇੱਥੇ ਆ ਕੇ ਉਹਨਾਂ ਨੂੰ ਅਸੀਂ ਪਹਿਲਾਂ ਲਹਿਰੇ ਹਸਪੀਟਲ 'ਚ, ਚੰਡੀਗੜ੍ਹ ਹਸਪੀਟਲ 'ਚ ਦਾਖਲ ਕੀਤਾ। ਉੱਥੇ ਉਹਨਾਂ ਦੀ ਹਾਲਤ ਸੈੱਟ ਨਹੀਂ ਆਈ ਹੈਗੀ। ਫਿਰ ਅਸੀਂ ਉਹਨਾਂ ਨੂੰ ਸੰਗਰੂਰ ਉਮੀਦ ਹਸਪੀਟਲ 'ਚ ਦਾਖਲ ਕੀਤਾ, ਜਿੱਥੇ ਉਹਨਾਂ ਦੀ ਜ਼ਿਆਦਾ ਹਾਲਤ ਖਰਾਬ ਹੋ ਗਈ। ਫਿਰ ਉਹਨਾਂ ਨੂੰ ਅਸੀਂ ਫਿਰ ਉਹਨਾਂ ਨੂੰ ਦਿਨੋਂ ਦਿਨ ਖਰਾਬ ਹੋਏਗੀ।
ਵੀ ਦਿਨੋਂ ਦਿਨ ਖਰਾਬ ਹੋਏਗੀ ਹਾਲਤ।
ਫਿਰ ਬਸ 15 ਹੀ ਦਿਨ ਤਾਂ ਐਂ ਲਾ ਲਓ ਸੀ, ਫਿਰ ਉਹਨਾਂ ਨੂੰ ਲੁਧਿਆਣੇ ਲੈ ਕੇ ਗਏ DMC 'ਚ, ਫਿਰ ਉੱਥੇ ਉਹ ਪੂਰੇ ਹੋ ਗਏ। ਮਤਲਬ ਕੰਪਨੀ ਨੇ ਬਿਲਕੁਲ ਵੀ ਉਹਨਾਂ ਨਾਲ ਕੁਝ ਐਵੇਂ ਦਾ ਨਹੀਂ ਕੀਤਾ ਵੀ ਮਤਲਬ ਉਹਨਾਂ ਲਈ ਕੁਝ ਵਧੀਆ ਕਰ ਸਕੇ। ਇੰਨੇ ਸਾਲਾਂ ਤੋਂ, ਇੰਨੇ ਮਹੀਨਿਆਂ ਤੋਂ ਕੰਪਨੀ ਲਈ ਇੰਨਾ ਵਧੀਆ ਕੰਮ ਕਰ ਰਹੇ ਸੀ, ਇੰਨਾ ਉਹਨਾਂ ਨੂੰ ਕਰੋੜਾਂ ਦਾ ਟਰਨਓਵਰ ਦਿੱਤਾ ਸੀ ਉਹਨਾਂ ਨੇ, ਪਰ ਉਹਨਾਂ ਲਈ ਉਹ ਕੁਝ ਵੀ ਨਹੀਂ ਕਰ ਰਹੇ ਤੇ ਸਾਨੂੰ ਆ ਕੇ ਕੁਝ ਕੁ ਪੈਸਿਆਂ ਲਈ ਸਾਨੂੰ ਕਹਿਣ ਲੱਗੇ ਵੀ ਤੁਸੀਂ ਇਹਦਾ ਦਾਹ ਸੰਸਕਾਰ ਦਿਓ ਵੀ ਤੁਹਾਨੂੰ ਕੁਝ ਕੁ ਪੈਸੇ ਦੇ ਦਾਂਗੇ। ਪਰ ਅਸੀਂ ਐਵੇਂ ਨਹੀਂ ਮੰਨਣਾ ਜੀ। ਦੋ ਦੋ ਛੋਟੇ ਬੱਚੇ ਨੇ ਜੀ, 12 ਸਾਲ ਦੀ ਕੁੜੀ ਹੈ ਤੇ 16 ਸਾਲ ਦਾ ਮੁੰਡਾ ਹੈ, ਛੋਟੇ ਛੋਟੇ ਬੱਚੇ ਨੇ ਤੇ ਮਕਾਨ ਬਿਲਕੁਲ ਟੁੱਟਿਆ ਪਿਆ ਹੈ, ਮਤਲਬ ਡਿੱਗਣ ਕਿਨਾਰੇ ਹੈ। ਹੁਣ ਮੀਂਹ ਪਿਆ ਸੀ, ਇੰਨਾ ਚੋਂਦਾ ਸੀਗਾ ਤੇ ਉਹਨੇ ਮਕਾਨ ਦਾ ਸੇੜਾ ਸੇੜਿਆ ਸੀ ਇਸੇ ਨੌਕਰੀ ਦੇ ਸਿਰ ਤੇ, ਪਰ ਉਹਨਾਂ ਨੇ ਕੀ ਉਹਦਾ ਬਿਲਕੁਲ ਹੀ ਧਿਆਨ ਨਹੀਂ ਰੱਖਿਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਬਸ ਅਸੀਂ ਇਹੀ ਪ੍ਰਸ਼ਾਸਨ ਨੂੰ ਚਾਹਾਂਗੇ ਜੀ, ਉਹਦਾ ਵੱਧ ਤੋਂ ਵੱਧ ਸਾਨੂੰ ਇਨਸਾਫ ਮਿਲੇ ਇਸ ਚੀਜ਼ ਦਾ।
ਵੀਰ ਜੀ, ਘਟਨਾ ਕੀ ਹੋਈ ਹੈ ਜੀ ਸਾਰੀ? ਤੁਹਾਡੇ ਕੀ ਲੱਗਦੇ ਨੇ ਮਾੜਾ ਉਹ ਵੀ ਦੱਸ ਦਿਓ।
ਸਾਡਾ ਰਿਸ਼ਤੇਦਾਰ ਨਾ ਬਾਹਰ ਗਿਆ ਹੋਇਆ ਸੀ ਜੀ, ਸਾਊਥ ਅਫਰੀਕਾ ਜੀ।
ਠੀਕ ਹੈ।
ਉੱਥੇ 2-3 ਮਹੀਨੇ ਠੀਕ ਰਿਹਾ ਜੀ। 2-3 ਮਹੀਨੇ ਬਾਅਦ ਉਹਦੇ ਚਸ਼ਮੇ ਟੁੱਟੇ ਸੀ ਉੱਥੇ ਜੀ। ਉਹਨੇ ਕੰਪਨੀ ਦੇ ਗਰੁੱਪ 'ਚ ਵੀ ਪਾਇਆ ਵੀ ਮੈਨੂੰ ਚਸ਼ਮੇ ਟੁੱਟਣ ਕਾਰਨ ਵੀ ਮੇਰੇ ਸਿਰ ਦਰਦ ਰਹਿੰਦਾ ਵੀ ਉੱਧਰੋਂ ਚਸ਼ਮੇ ਨਹੀਂ ਮਿਲ ਰਹੇ ਸੀ, ਵੀ ਇੰਡੀਆ ਤੋਂ ਚਸ਼ਮੇ ਭੇਜ ਦਿਓ। ਇਹਨਾਂ ਨੇ ਚਸ਼ਮੇ ਨਹੀਂ ਭੇਜੇ ਕਿਸੇ ਨੇ ਜੀ। ਉਹਨੇ ਗਰੁੱਪ 'ਚ ਵੀ ਪਾਇਆ ਹੋਇਆ, ਮੇਰੇ ਕੋਲ ਵੀ ਮੈਸੇਜ ਆਇਆ ਹੋਇਆ ਉਹਨਾਂ ਦਾ। ਤੇ ਉਸ ਤੋਂ ਬਾਅਦ ਉਹਨੂੰ ਬੁਖਾਰ ਚੜ੍ਹਦਾ ਰਿਹਾ ਤੇ ਇੱਕ ਛੋਟੇ ਜਿਹੇ ਡਾਕਟਰ ਕੋਲ ਲੈ ਕੇ ਜਾਂਦੇ ਸੀ, ਟੀਕਾ ਲਾ ਕੇ ਉਹਨਾਂ ਨੂੰ ਭੇਜ ਦਿੰਦਾ ਸੀ ਜੀ।
ਉਹ ਤੋਂ ਬਾਅਦ ਜਦੋਂ ਕਾਫੀ 2-3 ਮਹੀਨੇ ਤੋਂ ਜ਼ਿਆਦਾ ਕਾਫੀ ਤੰਗ ਸੀ ਉੱਧਰ, ਤੇ ਇਹ ਟਿਕਟ ਨਹੀਂ ਕਰਾ ਰਹੇ ਸੀ ਉਹਦੀ ਜੀ। ਉਹਨੇ ਕਿਹਾ ਸੀ ਵੀ ਮੈਂ ਇੱਥੇ ਨਹੀਂ ਰਹਿਣਾ ਹੈਗਾ, ਵੀ ਮੇਰੀ ਸਿਹਤ ਜ਼ਿਆਦਾ ਖਰਾਬ ਹੈ, ਵੀ ਮੈਨੂੰ ਇੰਡੀਆ ਬੁਲਾ ਕੇ ਮੇਰਾ ਇਲਾਜ ਕਰਾ ਦਿਓ, ਜਦ ਕਿ ਕੰਪਨੀ ਦਾ ਬਣਦਾ ਸਾਰਾ ਇਲਾਜ ਕਰਾਉਣਾ ਜੀ। ਕੰਪਨੀ ਵਾਲੇ ਨੇ ਟਿਕਟ ਨਹੀਂ ਕਰਾਈ। ਫਿਰ ਮੈਂ ਕੰਪਨੀ ਵਾਲਿਆਂ ਨੂੰ ਧਮਕਾਇਆ ਵੀ ਜੇ ਤੁਸੀਂ ਟਿਕਟ ਨਹੀਂ ਕਰਾਓਗੇ ਤਾਂ ਮੈਂ ਤੁਹਾਡੀ ਕੰਪਨੀ 'ਚ ਆ ਜਾਊਂਗਾ, ਇੱਥੇ ਆ ਕੇ ਧਰਨਾ ਲਾ ਦਾਂਗੇ ਅਸੀਂ, ਵੀ ਫਿਰ ਸਾਡੇ ਬੰਦੇ ਨੂੰ ਖਤਰਾ ਹੈ ਬਾਹਰ, ਸਿਹਤ ਠੀਕ ਨਹੀਂ, ਵੀ ਉਹਨੂੰ ਬੁਲਾਓ। ਇਹਨਾਂ ਨੇ ਮੇਰੇ ਕਹਿਣ 'ਤੇ ਜੀ ਟਿਕਟ ਭੇਜਤੀ ਕਰਵਾ ਕੇ। ਜਦੋਂ ਉਹ ਆਏ ਦਿੱਲੀ ਤੋਂ, ਜਦ ਕਿ ਕੰਪਨੀ ਦੀ ਜ਼ਿੰਮੇਵਾਰੀ ਬਣਦੀ ਹੈ ਬੰਦੇ ਨੂੰ ਦਿੱਲੀ ਤੋਂ ਆ ਕੇ ਲੈ ਕੇ ਆਉਣ ਦੀ ਜੀ, ਇਹਨਾਂ ਨੇ ਕੋਈ ਆਪਣੀ ਕੰਪਨੀ ਦੀ ਗੱਡੀ ਨਹੀਂ ਭੇਜੀ, ਜਦ ਕਿ ਪਹਿਲਾਂ ਜਦੋਂ ਉਹ ਆਉਂਦੇ ਸੀ ਬਾਹਰੋਂ, ਕੰਪਨੀ ਗੱਡੀ ਭੇਜਦੀ ਸੀ ਦਿੱਲੀ ਬੰਦੇ ਨੂੰ ਲੈਣ ਵਾਸਤੇ ਜੀ। ਇਹਨਾਂ ਨੇ, ਅਸੀਂ ਨਾ ਇੱਥੋਂ ਪ੍ਰਾਈਵੇਟ ਗੱਡੀ ਟੈਕਸੀ ਕਰਾ ਕੇ ਉਹਨੂੰ ਦਿੱਲੀ ਤੋਂ ਲੈ ਕੇ ਆਏ। 1 ਤਰੀਕ ਨੂੰ ਦਿੱਲੀ ਤੋਂ ਲੈ ਕੇ ਆਏ। 1 ਤਰੀਕ ਤੋਂ ਬਾਅਦ ਕੰਪਨੀ ਵਾਲੇ ਕਿਸੇ ਵੀ ਬੰਦੇ ਨੇ ਨਹੀਂ ਕਿਹਾ ਵੀ ਤੁਸੀਂ ਆਏ ਹੋ, ਤਬੀਅਤ ਤੁਹਾਡੀ ਨਹੀਂ ਸਹੀ ਹੈ, ਵੀ ਕੰਪਨੀ ਦਾ ਫਰਜ਼ ਬਣਦਾ ਇਲਾਜ ਕਰਾਉਣ ਦਾ ਜੀ। ਕੰਪਨੀ ਵਾਲੇ ਨੇ ਕਿਸੇ ਨੇ ਨਹੀਂ ਪੁੱਛਿਆ ਜੀ, ਨਾ ਕੋਈ ਇਲਾਜ ਕਰਾਇਆ। ਅਸੀਂ ਆਪਦੇ ਤੌਰ 'ਤੇ ਦਾਖਲ ਕੀਤਾ ਛੋਟੇ ਹਸਪਤਾਲ 'ਚ, ਉੱਥੋਂ ਨਹੀਂ ਠੀਕ ਆਇਆ ਤੇ ਫਿਰ ਸੰਗਰੂਰ ਦਾਖਲ ਕੀਤਾ ਜੀ। ਸੰਗਰੂਰ ਤੋਂ ਬਾਅਦ ਫਿਰ ਦਿਆਨੰਦ ਲੈ ਗਏ ਲੁਧਿਆਣੇ ਜੀ। ਜਦੋਂ ਉਹਨਾਂ ਦੀ ਉੱਥੇ ਡੈਥ ਹੋ ਗਈ, ਉਦੋਂ ਬਾਅਦ ਕੰਪਨੀ ਵਾਲੇ ਆਏ ਜੀ। ਉਦੋਂ ਬਾਅਦ ਕੰਪਨੀ ਵਾਲਿਆਂ ਨੂੰ ਡਰ ਹੋ ਗਿਆ ਵੀ ਇੱਥੇ ਕਿਤੇ ਕੋਈ ਵਾਧਾ ਨਾ ਵਧਾ ਦੇਣ। ਉਹਨਾਂ ਨੇ ਆਪਦਾ ਨਿੱਜੀ ਤੌਰ 'ਤੇ ਇੱਕ ਨਿੱਜੀ ਐਂਬੂਲੈਂਸ ਬਾਹਰੋਂ ਮੰਗਾ ਕੇ ਤੇ ਡੈੱਡ ਬੋਡੀ ਸਾਨੂੰ ਫਟਾਫਟ ਆਪਦਾ ਬਿੱਲ ਪੇ ਕਰਕੇ ਉੱਥੇ ਸਾਨੂੰ ਭੇਜਤਾ ਜੀ। ਤੇ ਅਸੀਂ ਰਾਤ ਨੂੰ ਸੁਨਾਮ ਡੈੱਡ ਬੋਡੀ ਹਸਪਤਾਲ 'ਚ ਜਮ੍ਹਾਂ ਕਰਤੀ ਤੇ ਅਸੀਂ ਗਰੁੱਪ 'ਚ ਪਾਤੀ ਫੋਟੋ ਉਹਨਾਂ ਦੇ ਵੀ ਇੱਦਾਂ ਦਾ ਗੱਲ ਹੈ ਜੀ। ਤੇ ਉਹਨਾਂ ਦੇ 7-8 ਬੰਦੇ ਆਏ ਜੀ ਅੱਜ, ਤੇ ਸਾਨੂੰ ਕਹਿੰਦੇ ਵੀ ਰਾਜੀ ਬੰਦਾ ਕਰ ਲਓ, ਵੀ ਅਸੀਂ ਤੁਹਾਨੂੰ 5 ਲੱਖ ਰੁਪਈਆ ਦਿੰਦੇ ਹਾਂ ਜੀ। ਤੇ ਉਹਦੀ ਵੀਡੀਓ ਵੀ ਬਣਾਈ ਹੋਈ ਹੈ ਅਸੀਂ ਜੀ। ਅਸੀਂ ਕਿਹਾ ਵੀ 5 ਲੱਖ ਰੁਪਈਆ ਅਸੀਂ ਬੰਦੇ ਦੀ ਥੋੜ੍ਹੀ ਕੀਮਤ ਪਾਣੀ ਹੈ, ਵੀ ਉਹ ਛੋਟੇ ਛੋਟੇ ਬੱਚੇ ਨੇ, ਕਮ ਤੇ ਕਮ ਇੰਨੇ ਸਾਲਾਂ ਤੋਂ ਤੁਹਾਡੇ ਕੰਮ ਕਰ ਰਿਹਾ, ਵੀ ਉਹਦੇ ਬੱਚਿਆਂ ਬਾਰੇ ਤਾਂ ਕੁਛ ਥੋੜ੍ਹਾ ਥੋੜ੍ਹਾ ਦੇਖੋ ਵੀ 7-8 ਲੱਖ ਤਾਂ ਉਹਦਾ ਐਗਰੀਮੈਂਟ ਦੇ ਮੁਤਾਬਕ ਉਹਨਾਂ ਕਣੀ ਬਣਦਾ ਹੈ ਜੀ, ਕੰਪਨੀ ਕਣੀ ਜੀ।
ਠੀਕ ਹੈ।
ਫਿਰ ਵੀ ਇਹ ਕਹਿੰਦੇ ਨਹੀਂ, ਇਦੋਂ ਵੱਧ ਨਹੀਂ ਦੇਣੇ ਅਸੀਂ। ਫਿਰ ਬਾਅਦ 'ਚ ਫਿਰ ਦੁਬਾਰਾ ਫਿਰ ਵਾਪਸ ਮੁੜ ਕੇ ਆ ਕੇ ਕਹਿੰਦੇ ਪੰਜ ਅੱਜ ਦੇ ਦੇਣੇ ਆ, ਪੰਜ ਭੋਗ ਤੇ ਦੇ ਦਾਂਗੇ। ਅਸੀਂ ਕਿਹਾ ਵੀ ਭੋਗ ਤੇ ਕੌਣ, ਕਿਹਨੇ ਪੁੱਛਣਾ, ਮਗਰੋਂ ਕੌਣ ਆਊਗਾ? ਇਸ ਕਰਕੇ ਉਹ ਚਲੇ ਗਏ ਜੀ।
ਠੀਕ ਹੈ। ਪਿੱਛੇ ਪਰਿਵਾਰ ਦੇ ਵਿੱਚ ਬੱਚੇ ਕਈ?
ਬੱਚੇ, ਇੱਕ ਕੁੜੀ ਹੈ ਜੀ 11-12 ਸਾਲ ਦੀ, 16-17, 16 ਕੁ ਸਾਲ ਦਾ ਮੁੰਡਾ ਹੈ ਜੀ।
ਠੀਕ ਹੈ, ਬੱਚੇ ਵੀ ਛੋਟੇ ਨੇ ਫਿਰ?
ਛੋਟੇ ਬੱਚੇ ਨੇ ਜੀ, ਹਾਂ ਜੀ।
ਠੀਕ ਹੈ। ਘਰ ਦੀ ਹਾਲਤ ਦੀ ਗੱਲ ਕਰੀਏ ਤਾਂ?
ਬਿਲਕੁਲ ਖਰਾਬ ਹੈ ਜੀ, ਕਿਉਂਕਿ ਇਮਾਨਦਾਰੀ ਨਾਲ ਇਹ ਕੰਪਨੀ 'ਚ ਕੰਮ ਕਰਦੇ ਸੀ, ਕਦੇ ਬੇਈਮਾਨੀ ਨਾਲ ਨਹੀਂ ਪੈਸਾ ਕਮਾਇਆ ਉਹਨਾਂ ਨੇ ਜੀ।
ਹੁਣ ਪਰਿਵਾਰ ਵੱਲੋਂ ਕੀ, ਮਤਲਬ ਕੀ ਮੰਗ ਕੀ ਹੈ, ਚਾਹੁੰਦੇ?
ਪਰਿਵਾਰ ਵੱਲੋਂ ਤਾਂ ਇਹ ਹੈ ਵੀ ਚੱਲ ਕੰਪਨੀ ਦਾ ਫਰਜ਼ ਬਣਦਾ ਜੀ, ਇੰਸ਼ੋਰੈਂਸ ਕਰਦੀ ਹੈ ਕੰਪਨੀ ਬੰਦੇ ਦਾ ਵੀ। ਪਰਿਵਾਰ, ਬੱਚੇ ਨਿਆਣੇ ਨੇ ਜੀ। ਕੰਪਨੀ ਦੇ ਸਿਰੋਂ ਉਹਨਾਂ ਨੇ ਮਕਾਨ ਦਾ ਸ਼ੁਰੂ ਕਰਿਆ ਸੀ ਵੀ ਚਲੋ ਮੈਂ ਨੌਕਰੀ ਤੇ ਲੱਗਿਆ ਹਾਂ ਵੀ ਮੇਰਾ ਮਕਾਨ ਬਣ ਜੂ, ਮਕਾਨ ਵੀ ਅੱਧ ਵਿਚਾਲੇ ਪਿਆ ਜੀ ਇੱਦਾਂ ਹੀ। ਤੇ ਬੱਚੇ ਵੀ ਨਿਆਣੇ, ਘੱਟੋ ਘੱਟ 40-50 ਲੱਖ ਰੁਪਈਆ ਤਾਂ ਚਾਹੀਦੇ ਜੀ ਇਹਨਾਂ ਨੂੰ।
ਇੰਸ਼ੋਰੈਂਸ।
ਚਾਹੀਦਾ ਉਹਨੂੰ।
ਹਾਂ, ਇੰਨਾ ਕੁ ਜੀ ਚਾਹੀਦਾ ਜੀ, ਬੱਚਿਆਂ ਦੀ ਜ਼ਿੰਦਗੀ ਬਾਰੇ ਚਾਹੀਦਾ ਜੀ।
ਠੀਕ ਹੈ।
ਜਦ ਕੋਈ ਲਿਮਟਿਡ ਕੰਪਨੀ ਹੈ ਜੀ, ਸਾਰੀਆਂ ਸਹੂਲਤਾਂ ਦਿੰਦੀ ਹੈ ਕੰਪਨੀ ਜੀ।
ਠੀਕ ਹੈ।
ਅਤੇ ਅੱਜ ਆ ਕੇ ਉਹ ਕਹਿੰਦੇ 5 ਲੱਖ ਲੈ ਲਓ ਜੀ।
ਠੀਕ ਹੈ।
ਹਾਂਜੀ।
ਮਤਲਬ ਜੇਕਰ ਕੰਪਨੀ ਪੈਸੇ ਨਹੀਂ ਦਿੰਦੀ ਫਿਰ ਕੀ ਹੋਊਗਾ?
ਫਿਰ ਅਸੀਂ ਧਰਨਾ ਲਾਵਾਂਗੇ, ਡੈੱਡ ਬੋਡੀ ਰੱਖ ਕੇ ਜੀ ਧਰਨਾ ਲਾਵਾਂਗੇ ਜਦੋਂ ਕੰਪਨੀ।
ਦਾਹ ਸੰਸਕਾਰ ਨਹੀਂ ਕਰਦੇ?
ਹੈਂ?
ਦਾਹ ਸੰਸਕਾਰ ਨਹੀਂ ਕਰਦੇ?
ਨਹੀਂ ਕਰਦੇ ਜੀ, ਉਦੋਂ ਤੱਕ ਦਾਹ ਸੰਸਕਾਰ ਨਹੀਂ ਕਰਦੇ ਜੀ, ਜਦ ਤੱਕ ਸਾਡੀ ਕੋਈ ਮੰਗ ਨਹੀਂ ਸੁਣੀ ਜਾਊਗੀ ਜੀ।
ਠੀਕ ਹੈ ਜੀ।
ਹਾਂਜੀ।
ਮਹਿੰਦਰ ਸਿੰਘ ਜੀ, ਕੀ ਕਹੋਗੇ, ਜਿਵੇਂ ਕਿ ਇੱਕ ਦੀ ਡੈਥ ਹੋਈ ਹੈਗੀ, ਕੰਪਨੀ 'ਚ ਬੰਦਾ ਕੰਮ ਕਰਦਾ, ਤੁਹਾਡੇ ਫਰੈਂਡ ਸੀਗੇ, ਕੀ ਕਹੋਗੇ ਇਹਦੇ ਬਾਰੇ?
ਪਹਿਲੀ ਤਾਂ ਗੱਲ ਇਹ ਹੈ ਜੀ, ਕੁਲਵੀਰ ਸਿੰਘ ਬਹੁਤ ਵਧੀਆ ਇਨਸਾਨ ਸੀਗਾ, ਹਰ ਇੱਕ ਦੇ ਦੁੱਖ ਸੁੱਖ ਵਿੱਚ ਖੜਨ ਵਾਲਾ ਸੀਗਾ। ਜਦੋਂ ਸਾਨੂੰ ਸਵੇਰੇ ਇਹਦੀ ਖਬਰ ਮਿਲੀ, ਬਹੁਤ ਦੁੱਖ ਹੋਇਆ ਤੇ ਅਸੀਂ ਉਹ ਦੁੱਖ ਦੀ ਖਬਰ ਸੁਣ ਕੇ ਨਾਲ ਦੀ ਨਾਲ ਹੀ ਇੱਥੇ ਆਏ। ਤਾਂ ਇੱਥੇ ਆ ਕੇ ਕੰਪਨੀ ਦੇ ਜਿਹੜੇ ਨੁਮਾਇੰਦੇ ਹੈ, ਉਹ ਕਹਿੰਦੇ ਵੀ ਸਾਨੂੰ ਵੀ ਦੁੱਖ ਹੈ, ਅਸੀਂ ਪਰਿਵਾਰ ਦੇ ਨਾਲ ਖੜ੍ਹਦੇ ਹਾਂ। ਤੇ ਜਦੋਂ ਉਹਨਾਂ ਨਾਲ ਗੱਲਬਾਤ ਚੱਲੀ ਕੰਪਨਸੇਸ਼ਨ ਦੀ, ਤਾਂ ਸਿਰਫ ਉਹ ਕਹਿੰਦੇ ਵੀ 5 ਲੱਖ ਰੁਪਏ ਅਸੀਂ ਦੇ ਸਕਦੇ ਹਾਂ, ਵੀ ਬਾਕੀ ਅਸੀਂ ਬੱਚਿਆਂ ਦਾ ਐਂਡ ਤੱਕ ਜੋ ਵੀ ਦੁੱਖ ਸੁੱਖ ਆਉਣਗੇ ਉਹਦੇ ਨਾਲ ਖੜਾਂਗੇ, ਉਹਨਾਂ ਤੇ ਸਾਨੂੰ ਕੋਈ ਭਰੋਸਾ ਨਹੀਂ ਹੈਗਾ।
ਠੀਕ ਹੈ।
ਸੋ ਉਹ ਗੱਲਬਾਤ ਤੋੜ ਕੇ ਇੱਥੋਂ ਸਾਡੇ ਨਾਲ ਅੱਧ ਵਿਚਾਲੇ ਚਲੇ ਗਏ। ਤੇ ਹੁਣ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਵੀ ਕੁਲਵੀਰ ਸਿੰਘ ਦਾ ਜੋ ਨੁਕਸਾਨ ਹੋਣਾ ਸੀ ਪਰਿਵਾਰ ਦਾ ਜਾਂ ਉਹ ਤਾਂ ਨਹੀਂ ਘਾਟਾ ਪੂਰਾ ਹੋ ਸਕਦਾ, ਪਰ ਅਸੀਂ ਉਹਦੇ ਇਨਸਾਫ ਵਾਸਤੇ ਕੰਪਨੀ ਦੇ ਖਿਲਾਫ ਜ਼ਰੂਰ ਲੜਾਂਗੇ। ਤੇ ਹੁਣ ਜਿਹੜਾ ਅਸੀਂ ਅਗਲੀ ਰੂਪਰੇਖਾ ਬਣਾਈ ਹੈ ਵੀ ਜੇ ਉਹ ਸਾਡੀ ਗੱਲਬਾਤ ਨਹੀਂ ਸੁਣਦੇ ਤਾਂ ਅਸੀਂ ਇਹਨਾਂ ਦੀ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਾਂਗੇ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਹਦਾ ਸੰਸਕਾਰ ਨਹੀਂ ਕਰਾਂਗੇ।
ਠੀਕ ਹੈ ਜੀ। ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਜੀ ਪ੍ਰਸ਼ਾਸਨ ਨਾਲ?
ਨਹੀਂ, ਪ੍ਰਸ਼ਾਸਨ ਦਾ ਹਾਲੇ ਤੱਕ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਤੇ ਕਿਉਂਕਿ ਡੈੱਡ ਬੋਡੀ ਰਾਤ ਦੀ ਇੱਥੇ ਸਿਵਲ ਹਸਪੀਟਲ ਸੁਨਾਮ ਰੱਖੀ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਪਿੰਡ ਲੈ ਕੇ ਜਾਵਾਂਗੇ, ਉੱਥੇ ਜਿਹੜਾ ਹੈਗਾ ਤੇ ਸਾਰੇ ਰਿਸ਼ਤੇਦਾਰ ਹੋਰ ਯਾਰ ਦੋਸਤ ਉੱਥੇ ਇਕੱਠੇ ਹੈ ਤੇ ਬਾਕੀ ਅਸੀਂ ਅਗਲੀ ਜਿਹੜੀ ਰੂਪਰੇਖਾ ਉੱਥੇ ਜਾ ਕੇ ਬਣਾਵਾਂਗੇ।
ਠੀਕ ਹੈ। ਹੈਲੋ।
ਹੈਲੋ।
ਗੁਰਵਿੰਦਰ ਜੀ, ਮੈਂ ਤੁਹਾਨੂੰ ਥੋੜ੍ਹਾ ਵੇਟ ਕਰ ਰਿਹਾ ਸੀ ਜੀ, ਫੋਨ ਤੁਸੀਂ ਲਾਇਆ ਨਹੀਂ ਉੱਧਰ ਦੁਬਾਰਾ।
ਹਾਂਜੀ ਜੀ, ਮੈਂ ਡਰਾਈਵਿੰਗ ਕਰ ਰਿਹਾ ਸੀਗਾ।
ਹਾਂਜੀ।
ਤੇ ਸਾਡਾ ਕੋਈ ਇੱਦਾਂ ਦਾ ਕੋਈ ਮੈਟਰ ਨਹੀਂ ਹੈ। ਸਾਡਾ ਜਿਹੜਾ ਮੈਟਰ ਹੈ, ਸਾਡਾ ਰਾਜ਼ੀਨਾਮਾ ਹੋ ਗਿਆ ਹੋਇਆ। ਜੇ ਤੁਸੀਂ ਚਾਹੁੰਦੇ ਤਾਂ SHO ਸਾਹਿਬ ਦਾ ਨੰਬਰ ਦੇ ਦਿੰਦਾ, ਜਿਨ੍ਹਾਂ ਨੇ ਕਰਾਇਆ ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ। ਨਹੀਂ ਨਹੀਂ ਸਰ, ਪਤਾ ਕੀ ਹੈ, ਮੈਂ ਤਾਂ ਤੁਹਾਡਾ ਪੱਖ ਹੀ ਜਾਣਨਾ ਜੀ, ਬਸ ਤੁਸੀਂ ਇਹ ਦੱਸ ਦਿਓ ਵੀ ਤੁਹਾਡਾ ਰਾਜੀਨਾਮਾ ਹੋ ਗਿਆ ਜੀ, ਨਿਬੜ ਗਿਆ?
ਹਾਂਜੀ ਹਾਂਜੀ, ਰਾਜ਼ੀਨਾਮਾ ਹੋ ਗਿਆ ਸਾਡਾ, ਰਿਟਰਨ ਹੋ ਗਿਆ ਪ੍ਰੋਪਰ ਕਲੀਅਰ।
ਕੀ ਕੀ ਸਰ, ਕੀ ਉਹ ਮਤਲਬ ਪਤਾ ਕੀ ਹੈ ਸਰ, ਇਹ ਚੱਲੂਗੀ ਜੀ, ਵੀਡੀਓ ਚਲਾਵਾਂਗੇ ਨਾ ਅਸੀਂ, ਇਸ ਕਰਕੇ ਤੁਹਾਡਾ ਪੱਖ ਲੈਣਾ ਜ਼ਰੂਰੀ ਹੈ ਇਹਦੇ ਵਿੱਚ, ਕਿਉਂਕਿ ਪਰਿਵਾਰ ਨੇ ਸਾਨੂੰ ਬਿਆਨ ਦਿੱਤਾ ਹੋਇਆ ਪਹਿਲਾਂ,
ਹਾਂਜੀ।
ਇਸ ਕਰਕੇ ਤੁਹਾਡਾ ਪੱਖ ਲੈਣਾ ਜ਼ਰੂਰੀ ਹੈ ਜੀ। ਵੀ ਤੁਸੀਂ ਦੱਸ ਦਿਓ ਵੀ ਤੁਹਾਡਾ ਰਾਜੀਨਾਮਾ ਨਿਬੜ ਗਿਆ ਜੀ?
ਜੀ, ਸਾਡਾ ਰਾਜ਼ੀਨਾਮਾ ਹੋ ਗਿਆ, ਸਾਡਾ ਰਾਜ਼ੀਨਾਮਾ ਹੋ ਗਿਆ। ਸਾਡੇ ਐਂਡ ਤੇ ਕੋਈ ਵੀ ਹੋਰ ਨਹੀਂ ਸੀਗੀ ਗਲਤੀ, ਮਿਸਟੇਕ ਨਹੀਂ ਸੀਗੀ।
ਠੀਕ ਹੈ ਜੀ।
ਬਿਲਕੁਲ ਕਲੀਅਰ ਸੀ, ਉਹਨੂੰ ਸਾਰੀਆਂ ਚੀਜ਼ਾਂ ਅਸੀਂ ਦਿਖਾਤੀਆਂ ਹੋਈਆਂ ਨੇ।
ਸਰ, ਜਿਵੇਂ ਕਿ ਕਹਿੰਦੇ ਸੀਗੇ ਵੀ ਮਤਲਬ।
ਹੋ ਸਕਦਾ ਉਹਨਾਂ ਕੋਲੇ ਕੋਈ ਇੱਕ ਪੱਖ ਸੀਗਾ।
ਠੀਕ ਹੈ ਜੀ।
ਤੇ ਮੈਟਰ ਸਾਡਾ ਰਿਜ਼ੋਲਵ ਹੋ ਗਿਆ ਹੋਇਆ ਤੇ ਫੈਮਿਲੀ ਸਾਡੇ ਨਾਲ ਐਗਰੀਡ ਹੈ, ਹੁਣ ਅਸੀਂ ਕਲੀਅਰ ਹੈ ਦੋਨੋਂ ਤਰ੍ਹਾਂ ਦਾ।
ਠੀਕ ਹੈ ਸਰ, ਤੁਹਾਡਾ ਕਹਿਣ ਤੋਂ ਭਾਵ ਤੁਹਾਡਾ ਮਤਲਬ ਰੌਲਾ ਨਿਬੜ ਗਿਆ ਜੀ?
ਸਾਡਾ ਨਿਬੜ ਗਿਆ ਜੀ, ਇਹਦਾ ਕੋਈ ਉਹ ਮੈਟਰ ਹੀ ਨਹੀਂ ਹੈਗਾ ਹੁਣ ਕੋਈ।
ਬਸ ਠੀਕ ਹੈ ਸਰ, ਬਸ ਇਹੀ ਗੱਲ ਤੁਹਾਡਾ ਪੱਖ ਪੱਖ ਵਿੱਚ ਠੀਕ ਹੈ ਜੀ।
ਪਰਿਵਾਰ ਦੇ ਨਾਲ ਹੈ ਅਸੀਂ। ਅਸੀਂ ਪਹਿਲਾਂ ਵੀ ਖੜੇ ਸੀਗੇ।
ਠੀਕ ਹੈ ਜੀ। ਨਹੀਂ ਸਰ, ਜਿਵੇਂ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸੀ ਵੀ ਸਾਨੂੰ ਪੈਸੇ ਘੱਟ ਦਿੱਤੇ ਜਾ ਰਹੇ ਨੇ ਸਰ, ਵੀ 5 ਲੱਖ ਰੁਪਏ ਦਿੱਤਾ ਜਾ ਰਿਹਾ ਹੈਗਾ, ਮਤਲਬ ਉਹ ਹੁਣ ਰਿਜ਼ੋਲਵ ਹੋ ਗਿਆ? ਅਸਾਂ ਸਰ ਦਾ ਮਤਲਬ ਇਹੀ ਸੀਗਾ ਪੁੱਛਣਾ।
ਨਹੀਂ ਨਹੀਂ, ਸਭ ਰਿਜ਼ੋਲਵ ਹੈ, ਐਗਰੀਡ ਹੈ, ਫੈਮਿਲੀ ਸਾਡੇ ਨਾਲ ਐਗਰੀਡ ਹੈ, ਅਸੀਂ ਫੈਮਿਲੀ ਨਾਲ।
ਬਸ ਠੀਕ ਹੈ ਸਰ, ਓਕੇ ਜੀ, thank you.
ਹਾਂ।